Azz News 24 ਚੈਨਲ ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਵਿੰਦਰ ਬੋਪਰ। ਇਸ ਵੇਲੇ ਖੜੇ ਹਾਂ ਹਲਕਾ ਜਲਾਲਾਬਾਦ ਦੇ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ ਵਿਖੇ, ਜਿੱਥੇ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਵੋਟਾਂ ਨੇ ਪੂਰੇ ਸੂਬੇ ਭਰ ਦੇ ਵਿੱਚ ਪੈ ਰਹੀਆਂ ਨੇ। ਇਸ ਪਿੰਡ ਦੇ ਵਿੱਚ ਮੌਜੂਦ ਆ। ਅੱਜ ਤੱਕ ਦੱਸਿਆ ਜਾ ਰਿਹਾ ਕਿ ਵੋਟਾਂ ਦੇ ਦੌਰਾਨ ਕਿਸੇ ਵੀ ਤਰ੍ਹਾਂ ਦਾ ਲੜਾਈ ਝਗੜਾ ਜਿਹੜਾ ਨਹੀਂ ਦੇਖਣ ਨੂੰ ਮਿਲਿਆ। ਗੱਲਬਾਤ ਕਰ ਲੈਂਦੇ ਆ ਅਕਾਲੀ ਦਲ ਦੇ ਸਮਰਥਕਾਂ ਦੇ ਨਾਲ ਕਿ ਕਿਹੋ ਜਿਹਾ ਜਿਹੜਾ ਮਾਹੌਲ ਹੈ ਵੋਟਾਂ ਦੇ ਦੌਰਾਨ। ਸਰਪੰਚ ਸਾਹਿਬ, ਕਿਹੋ ਜਿਹਾ ਮਾਹੌਲ ਹੈ ਵੋਟਾਂ ਦਾ ਅੱਜ?
ਹਾਂ, ਬਿਲਕੁਲ ਬੋਪਰੇ ਸਾਹਿਬ, ਪਹਿਲਾਂ Azz News 24 ਦੀ ਪੂਰੀ ਟੀਮ ਦਾ ਬਹੁਤ-ਬਹੁਤ ਸਵਾਗਤ ਸਾਡੇ ਪਿੰਡ ਝੁੱਗੇ ਜਵਾਹਰ ਸਿੰਘ ਪਹੁੰਚਣ ਤੇ। ਔਰ ਤੁਸੀਂ ਜਿਹੜਾ ਸਵਾਲ ਕੀਤਾ ਹੈ ਕਿ ਮਾਹੌਲ ਕਿਹੋ ਜਿਹਾ ਹੈ, ਮਾਹੌਲ ਫਿਲਹਾਲ ਤਾਂ ਪ੍ਰਮਾਤਮਾ ਦੀ ਕਿਰਪਾ ਹੈ, ਬਹੁਤ ਵਧੀਆ ਪੀਸਫੁਲੀ ਜਿਹੜਾ ਕਿ ਇਲੈਕਸ਼ਨ ਹੋ ਰਿਹਾ ਹੈ ਔਰ ਲੋਕ ਆਪੋ ਆਪਣਾ ਵੋਟ ਜਿਹੜਾ ਕਿ ਮਨ ਦੇ ਨਾਲ ਜਿੱਥੇ ਵੀ ਉਹਨਾਂ ਨੇ ਪਾਉਣੀ, ਉਹਨਾਂ ਦਾ ਮਨ ਬਣਿਆ ਹੈ, ਉਹ ਆਪਣੇ ਆਪਣੇ ਮਨ ਨਾਲ ਪਾ ਰਹੇ ਨੇ ਵੋਟ।
ਜੀ, ਕਦੇ ਲੜਾਈ ਝਗੜਾ ਤਾਂ ਨਹੀਂ ਇਸ ਪਿੰਡ ਦੇ ਵਿੱਚ ਹੋਇਆ ਅੱਜ ਤੱਕ?
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਮੈਂ 2013 ਚ ਮੈਨੂੰ ਲੋਕਾਂ ਨੇ ਪਹਿਲੀ ਵਾਰ ਸਰਪੰਚ ਬਣਾਇਆ ਔਰ ਉਸ ਤੋਂ ਬਾਅਦ ਫਿਰ ਮੈਂ ਦੂਜੀ ਵਾਰ ਬਣਿਆ ਔਰ ਲਗਭਗ ਮੈਨੂੰ 15 ਸਾਲ ਹੋ ਗਏ ਜਿਹੜਾ ਕਿ ਲੋਕਾਂ ਦੀ ਸੇਵਾ ਕਰਦੇ ਨੂੰ। ਔਰ ਕਈ ਇਲੈਕਸ਼ਨ ਇਹਦੇ ਵਿੱਚ ਆਏ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਸਰਪੰਚੀ ਦੇ, ਐਮਐਲਏ, ਐਮਪੀ ਦੇ, ਔਰ ਇਹ ਕਦੇ ਵੀ ਸਾਡੇ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ ਹੋਇਆ ਔਰ ਭਾਈਚਾਰਕ ਜਿਹੜਾ ਸਾਂਝ ਬਣ
ਉਮੀਦਵਾਰ ਕਿਹੜੇ ਨੇ? ਉਮੀਦਵਾਰ ਹੈ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ?
ਬਲਾਕ ਸੰਮਤੀ ਮੇਰੇ ਮਾਤਾ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਕਿ ਸ਼੍ਰੀਮਤੀ ਭਰਾਵਾਂ ਬਾਈ ਜੀ ਨੇ।
ਜੀ।
ਹਾਂਜੀ।
ਜ਼ਿਲ੍ਹਾ ਪ੍ਰੀਸ਼ਦ?
ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਜਿਹੜਾ ਕਿ ਸਤਿਕਾਰਯੋਗ ਪਿੱਪਲ ਸਿੰਘ ਜੀ ਹੀਰਾ ਸਾਹਿਬ।
ਕੀ ਲੱਗਦਾ ਕਿਹੋ ਜਿਹੇ ਨਤੀਜੇ ਰਹਿਣਗੇ?
ਬਿਲਕੁਲ, ਪ੍ਰਮਾਤਮਾ ਸੁੱਖ ਰੱਖੇ ਜੀ, ਬਹੁਤ ਵਧੀਆ 17 ਤਰੀਕ ਨੂੰ ਜਿਹੜਾ ਕਿ ਰਿਜ਼ਲਟ ਆਉਣਗੇ, ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਆਉਣਗੇ ਔਰ ਜਲਾਲਾਬਾਦ ਰੂਰਲ ਦੇ ਜ਼ੋਨ ਨੰਬਰ 1 ਦੀ ਵੀ ਸੀਟ ਜਿਹੜਾ ਕਿ ਵਾਹਿਗੁਰੂ ਨੇ ਚਾਹਿਆ 100% ਅਸੀਂ ਜਿੱਤਾਂਗੇ।
ਤਾਂ ਡਾਕਟਰ ਸਾਹਿਬ, ਇਸ ਪਿੰਡ ਦੇ ਵਿੱਚ ਤੁਸੀਂ ਮੌਜੂਦ ਹੋ, ਅਕਾਲੀ ਦਲ ਦੇ ਸਮਰਥਕ ਵੀ ਹੋ ਤੇ ਅਹੁਦੇਦਾਰ ਵੀ ਹੋ, ਕਿਹੋ ਜਿਹਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ। ਮੈਂ ਸਾਰੇ ਪਿੰਡਾਂ ਜਾ ਕੇ ਆਇਆ।
ਜੀ।
ਸੋਨਾ ਸਿੰਘ ਸਰਪੰਚ ਦੇ ਮਾਤਾ ਜੀ ਜਿਹੜੇ ਸ਼੍ਰੀਮਤੀ ਭਰਾਵਾਂ ਬਾਈ, ਉਹਨਾਂ ਨੂੰ ਬਹੁਤ ਵਧੀਆ ਵੋਟ ਪੈ ਰਹੀ ਹੈ, ਕਿਉਂਕਿ ਲੋਕ ਵਿਸ਼ਵਾਸ ਕਰ ਰਹੇ ਨੇ ਵੀ ਸੋਨਾ ਸਿੰਘ ਸਰਪੰਚ 10 ਸਾਲ ਸਰਪੰਚ ਰਿਹਾ ਹੈ।
ਜੀ।
ਆਹ ਪਿੰਡ ਦੇ ਜਿੰਨਾ ਵੀ ਤੁਸੀਂ ਦੇਖ ਲਓ ਕਿ ਵਿਕਾਸ ਹੋਇਆ, ਗਲੀਆਂ ਨੀਵੀਆਂ ਸੀਗੀਆਂ ਉੱਪਰ ਕੀਤੀਆਂ, ਸੀਵਰੇਜ ਪਾਇਆ, ਅਨੇਕਾਂ ਪ੍ਰਕਾਰ ਦੇ ਕੰਮ ਜੋ ਕੀਤੇ ਨੇ ਸੋਨਾ ਸਿੰਘ ਸਰਪੰਚ ਨੇ।
ਕਿਹੋ ਜਿਹਾ ਰੁਝਾਨ ਹੈ ਜੇਕਰ ਪੂਰੇ ਸੂਬੇ ਦੀ ਗੱਲ ਕਰੀਏ ਤਾਂ ਅਕਾਲੀ ਦਲ ਦਾ?
ਸ਼੍ਰੋਮਣੀ ਅਕਾਲੀ ਦਲ ਚੜ੍ਹਤ ਵਿੱਚ ਹੈ ਜੀ।
ਹਾਂ।
ਆਉਣ ਵਾਲੇ 2027 ਚ ਸਰਕਾਰ ਵੀ ਬਣਾਵਾਂਗੇ। ਹੁਣ ਵੀ ਅਸੀਂ ਝਾੜੂ ਵਾਲਿਆਂ ਨਾਲੋਂ ਵੱਧ ਸੀਟਾਂ ਲਵਾਂਗੇ ਔਰ ਅਸੀਂ ਆਪਣੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀਆਂ ਚੋਣਾਂ ਹੋਣਗੀਆਂ ਸਾਡੀਆਂ ਚੇਅਰਮੈਨੀ ਦੇ, ਅਸੀਂ ਉਹਦੇ 'ਚ ਕਬਜ਼ਾ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਅਜੇ ਤੱਕ 4 ਵਜੇ ਤੱਕ ਜਿਹੜੀਆਂ ਵੋਟਾਂ ਪੈਣੀਆਂ ਨੇ?
ਲੋਕਾਂ ਨੂੰ ਮੈਂ ਆਹੀ ਅਪੀਲ ਕਰਨਾ ਕਿ ਇਹ ਹੁੰਦਾ ਜੀ ਮਤਦਾਨ, ਆਪਣੇ ਵੋਟ ਨੂੰ ਮਤਲਬ ਆਪਾਂ ਦੇਸ਼ ਦਾ ਹਾਂ, ਉਹਨੂੰ ਕਿਵੇਂ ਇਸਤੇਮਾਲ ਕਰਨਾ।
ਕਿਵੇਂ ਇਸਤੇਮਾਲ ਕਰਨਾ।
ਜੇ ਆਪਣਾ ਇੱਕ ਤਾਂ ਆਹੀ ਚੀਜ਼ ਹੈ, ਵੋਟ ਪਾ ਕੇ ਅਸੀਂ ਜਿਹੜਾ ਮਤਲਬ ਦੇਸ਼ ਦਾ ਜਿਹੜਾ ਹੈਗਾ, ਇਹਨੂੰ ਅਸੀਂ ਲੋਕਤੰਤਰ ਨੂੰ ਅਸੀਂ ਉੱਪਰ ਚੱਕਣਾ ਹੁੰਦਾ ਹੈ।
ਜੀ।
ਤੇ ਸਾਨੂੰ ਵੋਟਾਂ ਸਾਰਿਆਂ ਨੂੰ ਬਾਹਰ ਆ ਕੇ ਪਾਉਣੀਆਂ ਚਾਹੀਦੀਆਂ ਨੇ। ਪਰ ਇੱਕ ਚੀਜ਼ ਦਾ ਕੰਪੈਰੀਜ਼ਨ ਜ਼ਰੂਰ ਕਰ ਲਓ, ਤੁਲਨਾ ਕਰ ਲਓ ਕਿ ਕਿਹੜੀ ਪਾਰਟੀ ਦੀ ਸਰਕਾਰ ਨੇ ਕਿੰਨਾ ਵਿਕਾਸ ਕਰਾਇਆ, ਉਹਦੇ ਵਿੱਚ ਤੁਲਨਾ ਜ਼ਰੂਰ ਕਰ ਲਓ ਤੇ ਫਿਰ ਆਪ ਹੀ ਲੋਕ ਨੂੰ ਸਮਝਣਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੱਕ ਇਹਨਾਂ ਵੋਟਾਂ ਦੇ ਬਾਅਦ।
ਜੀ, ਤਾਂ ਬਿਲਕੁਲ ਗੱਲਬਾਤ ਕੀਤੀ ਹੈ, ਜਿੱਤ ਦਾ ਦਾਅਵਾ ਕਰ ਰਹੇ ਨੇ, ਦੱਸ ਰਹੇ ਨੇ ਕਿ ਪੂਰੇ ਸੂਬੇ ਭਰ ਦੇ ਵਿੱਚ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਵੱਡੀ ਬਹੁਮਤ ਦੇ ਨਾਲ ਜਿਹੜੇ ਜਿੱਤਣਗੇ ਤੇ 2027 ਦੇ ਵਿੱਚ ਵੀ ਜਿਹੜਾ ਜਿੱਤ ਦਾ ਇਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਨਾਲ ਤੇ ਦੂਜੀਆਂ ਪਾਰਟੀਆਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਕਿਹੋ ਜਿਹਾ ਮਾਹੌਲ ਹੈ ਅੱਜ ਵੋਟਾਂ ਵਾਲੇ ਦਿਨ ਦਾ। ਸਰਪੰਚ ਸਾਹਿਬ, ਕਿਹੋ ਜਿਹਾ ਮਾਹੌਲ ਹੈ ਪਿੰਡ ਦਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ।
ਪਹਿਲਾਂ ਤਾਂ ਤੁਹਾਡਾ ਐਚ ਨਿਊਜ਼ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਟਾਈਮ ਟੂ ਟਾਈਮ ਕੱਢ ਕੇ ਪਹੁੰਚੇ ਹੋ ਇੱਥੇ।
ਜੀ।
ਤੇ ਸਾਡੇ ਪਿੰਡ ਦਾ ਮਾਹੌਲ ਬਿਲਕੁਲ ਸ਼ਾਂਤਮਈ ਨਾਲ ਜੀ ਹੈ। ਵੋਟਾਂ ਹਰੇਕ ਨੂੰ ਅਧਿਕਾਰ ਹੈ ਜੀ। ਹਰੇਕ ਬੰਦਾ ਵੋਟਾਂ ਪਾਉਣ ਆ ਰਿਹਾ, ਬਹੁਤ ਅੱਛਾ ਹੈ। ਪਰ ਮੈਂ ਤਾਂ ਇਹ ਕਹਿਣਾ, ਆਪਣੇ ਕੰਮਾਂ ਤੇ ਵੋਟ ਮੰਗੋ। ਆਹ ਦੇਖ ਲਓ, ਮੇਰੇ ਪਿੰਡ ਵਿੱਚ ਪੂਰੀ ਜਗਮਗ ਹੋ ਰਹੀ ਹੁਣ।
ਤੁਸੀਂ ਕਿਹੜੇ ਮੁੱਦਿਆਂ ਦੇ ਆਧਾਰ ਤੇ ਵੋਟ ਲੋਕਾਂ ਨੂੰ ਅਪੀਲ?
ਮੈਂ ਅਪੀਲ ਕਰਦਾ, ਮੈਂ ਇੱਕ ਹੈਗਾ ਫੌਜੀ ਬੰਦਾ, ਦੇਸ਼ ਦਾ ਸੇਵਕ।
ਜੀ। ਜੀ।
ਜਿਹੜਾ ਬੰਦਾ ਦੇਸ਼ ਦੀ ਸੇਵਾ ਕਰਦਾ ਹੈ, ਉਹ ਕਦੇ ਗੱਦਾਰ ਨਹੀਂ ਹੋਏਗਾ।
ਜੀ।
ਤੇ ਮੇਰਾ ਮੁੱਦਾ ਸਿਰਫ ਇਹੀ ਹੈ, ਪਿੰਡ ਦਾ ਵਿਕਾਸ ਤੇ ਵਿਕਾਸ ਕਰਨਾ ਹੈ ਤੇ ਕਰਕੇ ਵਿਖਾਵਾਂਗਾ ਮੈਂ। ਮੈਨੂੰ 1 ਸਾਲ ਅਜੇ ਬਣੇ ਨੂੰ ਹੋਇਆ ਹੈ। ਤੇ ਪਿੰਡ ਦਾ ਵਿਕਾਸ, ਤੁਸੀਂ ਸ਼ਾਮਾਂ ਨੂੰ ਫਾਟਕ ਲੰਘੋਗੇ ਤੇ ਆਹ ਵੇਖ ਲਓ ਵਿਕਾਸ ਕੀ ਹੋ ਰਿਹਾ ਹੈ।
ਕਿਹੋ ਜਿਹਾ ਮਾਹੌਲ ਹੁੰਦਾ ਵੋਟਾਂ ਵਾਲੇ ਦਿਨ ਤੁਹਾਡੇ ਪਿੰਡ ਦਾ?
ਮਾਹੌਲ ਬਹੁਤ ਵਧੀਆ ਹੈ। ਸਾਰੀਆਂ ਪਾਰਟੀਆਂ ਦਾ ਮੈਂ ਜੀ ਆਇਆਂ ਨੂੰ ਕਹਿਣਾ, ਸਤਿਕਾਰ ਕਰਨਾ ਆਪਾਂ, ਸਾਰੀਆਂ ਪਾਰਟੀਆਂ ਆਪਣੇ ਭੈਣ ਭਰਾ ਨੇ ਸਾਰੇ।
ਅੱਜ ਤੱਕ ਕਦੇ ਲੜਾਈ ਝਗੜਾ ਤਾਂ ਨਹੀਂ
ਮਤਲਬ ਨਹੀਂ ਨਾ ਹੋਏਗਾ, ਮੈਂ ਵਾਅਦਾ ਕਰਨਾ, ਆਪਣੇ ਪਿੰਡ ਵਿੱਚ ਬਿਲਕੁਲ ਸ਼ਾਂਤਮਈ ਨਾਲ ਇਲੈਕਸ਼ਨ ਹੋਏਗਾ, ਕੋਈ ਲੜਾਈ ਝਗੜਾ ਨਹੀਂ ਹੋਏਗਾ, ਕੋਈ ਕੁਝ ਨਹੀਂ ਹੋਏਗਾ। ਪਰ ਸਾਰੀਆਂ ਪਾਰਟੀਆਂ ਨੂੰ ਮੈਂ ਕਰਨਾ, ਆਪਦੇ ਕੰਮਾਂ ਤੇ ਵੋਟ ਮੰਗੋ, ਕਿਸੇ ਬੰਦੇ ਨੂੰ ਗੁੰਮਰਾਹ ਨਾ ਕਰੋ।
ਬਾਈ ਜੀ, ਕੀ ਨਾਮ ਹੈ ਤੇ ਕਿਹੜੀ ਪਾਰਟੀ ਦੇ ਉਮੀਦਵਾਰ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੇਰਾ ਨਾਮ ਹੈ ਸੁਰਿੰਦਰ ਸਿੰਘ ਪੱਪੂ ਜੀ। ਮੈਂ ਆਪ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹਾਂ ਜੀ।
ਜੀ, ਕਿਹੋ ਜਿਹਾ ਮਾਹੌਲ ਹੈ ਪਿੰਡ ਦਾ?
ਠੀਕ ਹੈ ਜੀ, ਸ਼ਾਂਤਮਈ ਮਾਹੌਲ ਹੈ ਜੀ।
ਕਿੰਨੇ ਪਿੰਡ ਨੇ ਤੁਹਾਡੇ ਜ਼ੋਨ ਦੇ?
ਛੇ ਪਿੰਡ ਹੈ ਜੀ।
ਰਿਸਪੌਂਸ ਵਧੀਆ ਮਿਲ ਰਿਹਾ ਪਿੰਡਾਂ ਚੋਂ?
ਠੀਕ ਹੈ ਜੀ।
ਕੀ ਲੱਗਦਾ, ਨਤੀਜੇ ਕਿਹੋ ਜਿਹੇ ਰਹਿਣਗੇ?
ਨਤੀਜੇ ਸਹੀ ਰਹਿਣਗੇ ਮਾਲਕ ਦੀ ਕਿਰਪਾ ਨਾਲ।
ਕਦੇ ਲੜਾਈ ਝਗੜਾ ਤਾਂ ਨਹੀਂ ਇੱਥੇ ਹੋਇਆ ਵੋਟਾਂ ਦੌਰਾਨ?
ਨਹੀਂ ਜੀ, ਕੋਈ ਨਹੀਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਇਹ 4 ਵਜੇ ਤੱਕ ਦਾ ਸਮਾਂ?
ਲੋਕ ਆਪਣੇ ਘਰਾਂ ਚੋਂ ਨਿਕਲ ਕੇ ਵੋਟਾਂ ਦੀ ਵੱਧ ਤੋਂ ਵੱਧ ਪੋਲਿੰਗ ਕਰਨ।
ਜੀ, ਤਾਂ ਬਿਲਕੁਲ ਗੱਲਬਾਤ ਕੀਤੀ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਬਲਾਕ ਸੰਮਤੀ ਉਮੀਦਵਾਰ ਨੇ ਉਹਨਾਂ ਦੇ ਨਾਲ। ਹਰ ਇੱਕ, ਦੱਸ ਦਈਏ ਕਿ ਇਹ ਵੋਟਾਂ ਅਜਿਹੀਆਂ ਹੁੰਦੀਆਂ ਨੇ ਕਿ ਹਰ ਇੱਕ ਕੈਂਡੀਡੇਟ ਦੇ ਵੱਲੋਂ ਜਿੱਤ ਦਾ ਦਾਅਵਾ ਕੀਤਾ ਜਾਂਦਾ, ਪਰ ਜਿੱਤ ਇੱਕ ਕੈਂਡੀਡੇਟ ਦੀ ਹੁੰਦੀ ਆ, ਭਾਵੇਂ ਮੈਦਾਨ ਦੇ ਵਿੱਚ 100 ਉਮੀਦਵਾਰ ਹੋਵੇ। ਨਤੀਜੇ ਕਿਹੋ ਜਿਹੇ ਰਹਿਣਗੇ, ਇਹ ਤਾਂ 17 ਦਸੰਬਰ ਨੂੰ ਜਿਹੜਾ ਪਤਾ ਲੱਗੇਗਾ ਕਿ ਲੋਕ ਕਿਹੜੀ ਪਾਰਟੀ ਨੂੰ ਜਿਹੜਾ ਪੰਜਾਬ ਦੇ ਵਿੱਚ ਦੇਖਣਾ ਚਾਹੁੰਦੇ ਨੇ, ਕਿਉਂਕਿ ਇਹਨਾਂ ਚੋਣਾਂ ਤੋਂ ਹੀ 2027 ਦਾ ਮੁੱਢ ਬੱਝਣਾ। ਬਣੇ ਰਹੋ Azz News24 ਚੈਨਲ ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਝੁੱਗੇ ਜਵਾਹਰ ਸਿੰਘ ਵਾਲਾ।